ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਟੌਪ ਕਲਾਸ ਆ ਤੇ ਚਾਰ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਣੇ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਠੀਕ ਹੈ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ।
ਹੂੰ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ। ਨੇੜੇ ਪਿੰਡ ਆਪਾਂ ਨੂੰ।
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਹੂੰ ਹੂੰ। ਓਕੇ ਬਾਈ, ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਦੀ ਸੂਈ ਵੀ ਹੈ ਡਾਕਟਰ ਸਾਹਿਬ।
ਬੱਚਾ ਕੀ ਦੇਤਾ ਇਹਨੇ?
ਬੱਸਾ ਜੀ।
ਬੱਚਾ ਦੇਤਾ ਬਾਈ।
ਹਾਂਜੀ।
ਠੀਕ ਆ ਬਾਈ। ਆਰਡਰ ਨੇੜ ਤੋਂ ਚੈੱਕ ਕਰਵਾਉਂਦੇ ਆ। ਕਮਾਲ ਦਾ ਆਰਡਰ ਆ ਬਾਈ, ਬਹੁਤ ਸੋਹਣਾ ਆਰਡਰ ਆ। ਕਿੰਨਾ ਕੁ ਰਿਕਾਰਡ ਰਿਕੂਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ ਜੀ ਪੱਚੀ ਛੱਬੀ ਲੀਟਰ ਚੋਇਆ ਹੋਇਆ ਦਾ।
ਠੀਕ ਆ ਬਾਈ। ਥਣ ਥੁਣ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂਜੀ ਹਾਂਜੀ
ਨਾੜਾਂ ਨੂੜਾਂ ਦੇਖੋ, ਕੱਲੀ ਕੱਲੀ ਨਾੜ ਨਾ ਇਹ ਖੜੀ ਆ। ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸਫਾਈ ਬੜੀ ਆ ਲੇਵੇ ਦੀ ਹਨਾ।
ਹਾਂਜੀ ਹਾਂਜੀ ਡਾਕਟਰ ਸਾਹਿਬ।
ਹੂੰ। ਤੇ ਬਿਊਟੀਫੁੱਲ ਆ, ਕੱਦ ਫੁੱਲ ਆ।
ਕੱਦ ਕੁੱਦ ਡਾਕਟਰ ਉੱਤੋਂ ਪੱਧਰ ਵਹਿੜ ਤੇ ਸੀਲ ਠੰਡੀ, ਕੋਈ ਅੰਤ ਹੀ ਨਹੀਂ ਵਹਿੜਦਾ।
ਸਹੀ ਗੱਲ ਆ ਬਾਈ। ਹੂੰ ਹੂੰ। ਸਹੀ ਗੱਲ ਆ ਬਾਈ।
ਹਾਂ
ਹੂੰ। ਲੈ ਲੇਵਾ ਦੇਖੋ, ਪਛਾਂ ਤੋਂ ਠੰਡੀ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਈ ਨੇ ਕੁਛ ਨਹੀਂ।
ਲੈ,
ਲੇਵਾ ਦੇਖੋ ਬਾਈ, ਹੀਟਿੰਗ ਚੈੱਕ ਕਰ ਲੇਵੇ ਦੀ।
ਹਜੇ ਤਾਂ ਡਾਕਟਰ ਸਾਹਿਬ ਵਹਿੜ ਟਾਈਮ ਥੋੜਾ ਥੋੜਾ ਹੋਇਆ ਚਵਾਈ ਹੋਈ ਨੂੰ।
ਹੂੰ। ਓਕੇ,
ਹਾਂ, ਆਥਣ ਨੂੰ ਹੋਰ ਹੀ ਕੁਛ ਹੋ ਜਾਣਾ ਵਹਿੜ ਨੂੰ।
ਠੀਕ ਆ ਬਾਈ।
ਹਾਂ,
ਹੂੰ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਿਊਟੀ 'ਚ ਫੁੱਲ ਆ, ਮਿਲਕ ਪੱਖ ਚੰਗਾ ਗਾ, ਥਣ ਲੇਵਾ ਚੰਗਾ, ਹੱਥੀ ਚਵਾਈ ਕਰ ਲਿਓ ਚਾਹੇ ਮਸ਼ੀਨ ਨਾਲ ਚਵਾਈ ਕਰ ਲਿਓ, ਇੱਕ ਨੰਬਰ ਥਣ ਲੱਗਿਆ ਬਾਈ, ਸੂਈ ਸਵਾਈ ਆ ਬਾਈ।
ਇਹ ਫੜ ਕੇ ਤੋੜਨੀ ਕਿਉਂ ਗਾਲ ਕੋਲ।
ਲੈ ਬਾਈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਫੁੱਲ ਬਰੀਟ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਡਾਕਟਰ, ਹਾਂਜੀ ਹਾਂਜੀ ਡਾਕਟਰ ਸਾਹਿਬ।
ਬਰੀਟ ਕਰਨੀ ਕੋਈ ਘਾਟ ਨਹੀਂ ਗੀ। ਲੇਵਾ ਦੇਖੋ ਮਗਰ ਮੂੰਹ ਲਾਗਾ। ਤੇ ਮੁੱਲ ਫਿਰ ਜਾਇਜ਼ ਹੋ ਫੋਨ ਤੇ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ।
ਠੀਕ ਆ। ਕਈ ਵਾਰੀ ਭਰਾ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ, ਥੋੜਾ ਜਿਹਾ ਪੜਦਾ ਰਹਿ ਜਾਂਦਾ ਮੁੱਲ ਦਾ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋ।
ਸੀਲ ਠੰਡੀ ਆ ਡਾਕਟਰ ਸਾਹਿਬ, ਜਿਵੇਂ ਮਰਜ਼ੀ ਲੈ, ਐ ਨਹੀਂ ਕੋਈ ਵੀ ਭੋਰਾ ਵੀ ਵੈੜ ਔਲ ਕਰੂਗੀ ਜਾਂ।
ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ ਦੀ ਆ। ਹਾਂ ਠੀਕ ਆ।
ਹਾਂ ਲੈ, ਹਾਂ
ਹੂੰ। ਪੂਰੀ ਜਾਨ ਵਾਲੀ ਵੈੜ, ਕੋਈ ਚੱਕਰ ਨਹੀਂ ਬਾਈ। ਹੱਥ ਫੇਰ ਕੇ ਦਿਖਾ ਦੇ, ਲੈ ਠੰਡੀ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਵਿਹੜੇ ਦੇ ਵਿਚਾਲੇ ਖੜੇ ਆ।
ਲੈ ਅੱਛਾ ਲੈ।
ਲੈ ਕਿਆ ਬਾਤ ਆ ਬਾਈ, ਫੁੱਲ ਠੰਡੀ ਆ ਕਿ ਨਹੀਂ?
ਹਾਂਜੀ ਹਾਂਜੀ।
ਠੀਕ ਆ। ਚਵਾਈ ਚੂਈ ਕਿਵੇਂ ਆ?
ਚੁਆਈ ਇੱਕ ਨੰਬਰ ਆ ਡਾਕਟਰ ਸਾਹਿਬ।
ਲੈ ਚਲੋ ਬਾਈ। ਠੀਕ ਆ। ਤੋਰਾ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਮੇਰਾ, ਮਾਰ ਦੋ ਬਾਈ ਧਾਰਾਂ। ਠੰਡੀ ਫੁੱਲ ਆ ਹਨਾ, ਕਹਿਣਾ ਕੁਛ ਨਹੀਂ, ਚਵਾਈ ਚੈੱਕ ਕਰੋ।
ਹਾਂਜੀ, ਕਿਵੇਂ ਮਰਜ਼ੀ ਬਈ ਬੱਚਾ ਛੱਡਣਾ ਛੱਡ ਲਓ, ਨਿਆਣਾ ਪਾਉਣਾ ਪਾ ਲਓ, ਉਹ ਆਪਦੀ ਮਰਜ਼ੀ।
ਹੂੰ ਠੀਕ ਆ। ਚੋਣ ਚਵਾ ਦਾ ਕਰਮਾਂ ਦਾ ਇੱਕ ਨੰਬਰ ਆ। ਲੈ ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਲੈ ਕਿਆ ਬਾਤ ਆ। ਨਾਲੇ ਬਾਈ ਨੇ ਕਦੇ ਚਵਾਈ ਕਰੀ ਨਹੀਂ, ਬਾਈ ਦੱਸਦਾ ਹੁੰਦਾ ਵੀ ਘਰੇ ਬੁੜੀਆਂ ਹੀ ਚੋਂਦੀਆਂ।
ਨਾ ਨਾ ਡਾਕਟਰ ਸਾਹਿਬ, ਆਪਣਾ ਬੁੜੀਆਂ ਹੀ ਚੋਣਾ।
ਹੂੰ
ਲੈ, ਸੀਲ ਠੰਡੀ ਆ।
ਲੇਵਾ ਲੂਵਾ ਥਣ ਇੱਕ ਨੰਬਰ, ਬਰੀਡ ਫੁੱਲ, ਤੇ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੋਊਗਾ, ਜਮਾਂ ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ।
ਹਾਂ, ਉੱਤੋਂ ਪੱਧਰ ਪੁੱਧਰ ਡਾਕਟਰ, ਜਾਤ ਪਾਤ ਬੈਠ ਦੀ ਕੱਦ।
ਉੱਤੋਂ ਪੱਧਰ, ਇਧਰੋਂ ਵੀ ਲੇਵਾ ਚੈੱਕ ਕਰਵਾ ਦਈਏ। ਲੈ ਕਮਾਲ ਦਾ ਲੇਵਾ, ਦੋਨੇ ਤਿੰਨੇ ਪਾਸੇ ਲੇਵਾ ਇੱਕੋ ਜਿਹਾ, ਕੋਈ ਭਾਲਣੀ ਛਾਲਣੀ ਕਿ ਨਹੀਂ ਬਾਈ?
ਹਾਂਜੀ,
ਹੂੰ ਬਰੀਡ ਫੁੱਲ। ਅੱਗੇ ਆ ਗਈ ਦੋ ਨੰਬਰ। ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਏ ਡਾਕਟਰ ਸਾਹਿਬ ਬੈੜ, ਇਹ ਵੀ ਕੱਲ ਦੀ ਸੂਈ ਹੈ ਡਾਕਟਰ ਸਾਹਿਬ, ਬੱਸਾ ਹੀ ਇਹਦੇ ਮਗਰ ਹੈ।
ਇਹ ਕਦੋਂ ਸੂਈ ਹੈ ਵੀਰੇ? ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ ਬਾਈ। ਲੇਵਾ ਕਮਾਲ ਹਨਾ ਬਾਈ।
ਹਾਂਜੀ,
ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਰਿਕਾਰਡ ਪਿਛਲੇ ਸੂਏ ਦਾ ਦੱਸਿਆ ਮਾਲਕਾਂ ਨੇ, ਸਤਾਈ ਅਠਾਈ ਕਿਲੋ ਦੁੱਧ ਚੋਇਆ।
ਹੂੰ ਓਕੇ ਬਾਈ।
ਹਾਂ
ਲੇਵਾ ਦੇਖੋ, ਫਿਟਿੰਗ ਚੈੱਕ ਕਰੋ ਲੇਵੇ ਦੀ, ਕਿਆ ਬਾਤ ਆ ਯਾਰ, ਡਿਜ਼ਾਈਨ ਚੈੱਕ ਕਰ ਲੇਵੇ ਦਾ ਕਿ ਨਹੀਂ?
ਲੈ, ਹੂੰ ਹਾਂਜੀ ਹਾਂਜੀ, ਜਮਾ ਐ ਨੀ ਇੱਕ ਤਾਂ ਹੁੰਦਾ ਟੁੱਟਵਾਂ ਤਾਂ ਹਾਂ ਤਾਂ ਐ ਗੁੰਦਵਾ ਲੇਵਾ ਜਮਾ।
ਹੂੰ ਕਿਆ ਬਾਤ ਆ ਬਾਈ, ਥਣ ਦੇਖ, ਸਹੀ ਗੱਲ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ ਬਾਈ, ਕਿਆ ਬਾਤ।
ਲੈ ਐ ਚੁੰਡੀ ਵੀ ਨਹੀਂ ਭਰੀ ਦੀ ਲੇਵੇ ਚ। ਹਾਂ, ਤੋਂ ਪੱਧਰ ਪੁੱਧਰ ਲੰਮੀ ਉੱਚੀ।
ਹੂੰ ਹੂੰ ਮੂਹਰੋਂ ਲੇਵਾ ਚੈੱਕ ਕਰਵਾ ਦਈਏ।
ਹਾਂ, ਨਾੜਾਂ ਦੇਖੋ, ਐ ਦੇਖੋ ਭਾਰਤ ਦੇ ਨਕਸ਼ੇ ਵਰਗੀਆਂ ਜਮਾ।
ਲੈ ਸਹੀ ਗੱਲ ਆ ਬਾਈ, ਬੜਾ ਚੰਗਾ ਲੇਵਾ ਯਾਰ ਹਨਾ, ਦੁੱਧ ਵਾਲਾ ਪੀਸ ਆ ਅਸਲ।
ਹਾਂ
ਹੂੰ ਬਿਊਟੀਫੁੱਲ, ਪਿੱਛੇ ਤੋਂ ਪੁੜਾ ਬੜਾ ਚੌੜਾ, ਉੱਤੋਂ ਪੱਧਰ, ਬਿਊਟੀ ਇੱਕ ਨੰਬਰ, ਸੂਈ ਸਵਾਈ।
ਹਾਂਜੀ ਹਾਂਜੀ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ ਬਾਈ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ।
ਹਾਂਜੀ ਹਾਂਜੀ
ਬਾਕੀ ਦੁੱਧ ਹੁੰਦਾ ਬਾਈ ਸੇਵਾ ਦਾ, ਤੇ ਬਿਊਟੀਫੁੱਲ ਆ ਕਰਮਾਂ ਵਾਲੀ। ਲੈ ਬਿਊਟੀ ਚੈੱਕ ਕਰੋ ਬਾਈ, ਕਮਾਲ ਦੀ ਆ। ਬਾਕੀ ਤੋਰਾ ਚੈੱਕ ਕਰ ਲਓ, ਦੱਸਦੀ ਆ ਬੈੜ ਹੈ।
ਹਾਂਜੀ ਹਾਂਜੀ, ਫਾਸ ਫਾਸ ਤੁਰਦੀ ਆ ਡਾਕਟਰ ਸਾਹਿਬ।
ਹੂੰ ਸਹੀ ਗੱਲ ਆ ਬਾਈ।
ਬੈਠਦੇ ਆ ਨਾੜਾਂ ਦੇਖੋ ਐ ਦੀਆਂ ਲੀਲੀਆਂ ਲੀਲੀਆਂ ਸਾਰੇ ਲੇਵੇ ਚ ਮਗਰ ਦੇ।
ਹੂੰ ਇੱਕ ਚੀਜ਼ ਆ ਬਾਈ, ਦੱਸਦੀ ਆ ਬੈੜ, ਲੇਵਾ ਭਾਂਡਾ ਹੀ ਦੱਸ ਦਿੰਦਾ ਦੁੱਧ ਵਾਲੇ ਪਸ਼ੂ ਦਾ ਤਾਂ।
ਹਾਂਜੀ, ਫੇਰ ਬੈੜ ਸੀਲ ਠੰਡੀ ਇੰਨੀ ਹੈ, ਚਾਹੇ ਵਿਹੜੇ ਦੇ ਵਿਚਾਲੇ ਬਹਿ ਜੀ, ਐ ਨਹੀਂ ਬੈੜ ਵੀ ਪੈਰ ਵੀ ਪੱਟ ਜੂ।
ਹੂੰ ਠੀਕ ਆ।
ਲੈ
ਲੈ ਬਾਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਤੇ ਜਿਵੇਂ ਮਰਜ਼ੀ ਬੈਠਾ ਰਹੇ।
ਲੈ ਇੱਧਰ ਦੀ ਬਹਿ ਜਾ, ਇੱਧਰ ਦੀ ਬਹਿ ਜਾ, ਜਮਾ ਐ ਨੀ।
ਲੈ ਕਿਆ ਬਾਤ ਆ। ਹੂੰ ਕਹਿਣਾ ਕੁਛ ਨਹੀਂ ਹਨਾ।
ਹਾਂ,
ਤੇ ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਜਾਇਜ਼ ਹੋਊ ਜੀ, ਹੂ ਫੋਨ
ਠੀਕ ਆ, ਠੀਕ ਆ ਜੀ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ, ਮੁੱਲ ਫੋਨ ਤੇ ਹੋਣਾ। ਤੋਰਾ ਚੈੱਕ ਕਰ ਲਓ ਬੈੜ ਦਾ।
ਬੱਚੇ ਦਾ ਕਰਦੀ ਆ ਥੋੜਾ ਜਿਹਾ।
ਸਹੀ ਆ ਬਾਈ।
ਹੂੰ
ਹੂੰ ਬਾਕੀ ਨਾੜਾਂ ਦੂਜੇ ਪਾਸੇ ਵੀ ਦਿਖਾਉਂਦੇ ਆ ਲੇਵੇ ਦੇ, ਦੋਨੇ ਪਾਸੇ ਫੁੱਲ ਨੇ ਨਾੜਾਂ ਨੂੜਾਂ।
ਨਾੜਾਂ ਨੂੜਾਂ ਦਾ ਬਾਹਲੀਆਂ ਡਾਕਟਰ ਸਾਹਿਬ, ਬੈੜ ਦੁੱਧ ਵਾਲਾ ਪੀਸ ਆ ਡਾਕਟਰ ਸਾਹਿਬ।
ਹੂੰ ਲੈ ਕਿਆ ਬਾਤ ਆ, ਵੱਡੀ ਨਾੜ।
ਇੱਕ ਐ ਨਹੀਂ, ਇੱਕ ਤਾਂ ਐ ਕਹਿੰਦਾ ਮਗਰ ਇੱਧਰ ਨੂੰ ਆ ਲੇਵਾ, ਇੱਧਰ ਨੂੰ, ਇੱਧਰੋਂ ਸਾਈਡ ਤੋਂ ਮਾਰੋ, ਉਨੇ ਹੀ ਮੂਹਰੇ ਦੀਂਦਾ, ਗਿੱਠ ਹੀ ਮੂਹਰੇ ਆ, ਗਿੱਠ ਹੀ ਮਗਰ।
ਹੂੰ ਲੈ ਉਹਨਾਂ ਪੱਟ ਤੋਂ ਅੱਗੇ ਉਹਨਾਂ ਪਿੱਛੇ ਹਨਾ।
ਹਾਂ ਹਾਂ,
ਹੂੰ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ, ਮਾਰ ਦੇ ਧਾਰਾਂ ਬਾਈ। ਚੋਣ ਚੈੱਕ ਕਰੋ ਕਰਮ ਵਾਲੀ ਦਾ, ਚੋਣ ਬੜਾ ਚੰਗਾ ਨਾ ਬਾਈ, ਮੋਟਾ ਮੋਟਾ।
ਐ ਆ ਡਾਕਟਰ, ਉਂਗਲ ਵਰਗੀਆਂ ਧਾਰਾਂ ਆਉਣੀਆਂ ਡਾਕਟਰ, ਐ ਨਹੀਂ ਨਾਲੇ ਇੱਕ ਤਾਂ ਐ ਹੁੰਦਾ।
ਹੂੰ ਸਹੀ ਗੱਲ ਆ। ਥਣ ਇੰਨਾ ਚੰਗਾ ਲੱਗਿਆ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਬਾਈ।
ਹਾਂ,
ਲੈ ਐ ਠੀਕ ਹੋ ਹੋ ਖੜਦੀ ਆ ਕਿ ਨਹੀਂ?
ਜਮਾ ਡਾਕਟਰ, ਬੈੜ ਨੂੰ ਕੋਈ ਬਾਸਤਾ ਨਹੀਂ।
ਹੂੰ ਵੀ ਕਰ ਲਾ ਚਵਾਈ ਹਨਾ, ਇੱਕ ਨੰਬਰ ਚੋਣ ਆ ਬਈ।
ਹਾਂ,
ਲੈ ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਕਰਮ ਵਾਲੀ ਦੀ ਕਿ ਨਹੀਂ। ਠੰਡੀ ਸੀਲ ਫੁੱਲ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਤੇ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਹੋਊਗਾ।
ਬੱਚੇ ਦਾ ਨਾੜਗਾ ਦਿਖਾ ਦਿਓ, ਲੈ ਜਮਾ ਐ ਪਿਆ।
ਸਹੀ ਗੱਲ ਆ, ਨਾਲ ਹੀ ਆ, ਓਕੇ ਆ।
ਹਾਂ, ਕੱਚਾ ਪਿਆ ਜਮਾ।
ਲੰਮੀ ਲੰਮੀ ਦੇ ਕਰਮ ਵਾਲੀ ਕਿ ਨਹੀਂ।
ਹਾਂਜੀ ਹਾਂ,
ਹੂੰ ਅੱਗੇ ਆ ਗਈ ਭਰਾ ਤਿੰਨ ਨੰਬਰ। ਕਿਹੜਾ ਸੂਆ ਜੀ,
ਇਹ ਭਲੂਣ ਬੱਸੀ ਸੂਈ ਹੈ ਡਾਕਟਰ ਸਾਹਿਬ ਪਹਿਲਾਂ, ਇਹਨੂੰ ਵੀ ਕੱਲ ਦੀ ਸੂਈ ਵੀ ਹੈ ਜੀ।
ਕਦੋਂ ਸੂਈ ਆ ਵੀਰੇ? ਓਕੇ, ਬੱਚਾ ਇਹਨੇ ਕੀ ਦੇਤਾ?
ਹਾਂ, ਬੱਸੇ ਹੀ ਇਹਦੇ ਮਗਰ ਆ ਜੀ।
ਬੱਚਾ ਹੀ ਦੇਤਾ ਅੱਜ ਹੈ।
ਹਾਂ,
ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਦੀ ਉਮੀਦ ਕਰਦੇ ਆ?
ਦੁੱਧ ਜੀ ਮੇਰੇ ਹਿਸਾਬ ਚ ਡਾਕਟਰ ਬੈੜ ਚੌਵੀ ਪੱਚੀ ਕਿਲੋ ਦਾ ਖੁੱਲੇ ਹੀ ਪਾ ਦੂ, ਜਮਾ ਬੰਦ ਲੇਵੇ ਦੀ ਵੈੜ ਆ, ਇੱਕ ਤਾਂ ਐ ਹੁੰਦਾ ਲੈ।
ਹੂੰ ਬੰਦ ਲੇਵੇ ਦੀ ਡਿਜ਼ਾਈਨ ਚੈੱਕ ਕਰ ਲਓ ਲੇਵੇ ਦਾ, ਫਿਕਸ ਆਰਡਰ ਆ, ਕੋਈ ਟੁੱਟਵਾਂ ਲੇਵਾ ਨਹੀਂ।
ਹਾਂ ਲੈ,
ਲੈ ਕੁਆਲਿਟੀ ਚੈੱਕ ਕਰੋ ਬਾਈ, ਥਣ ਬੜਾ ਕਮਾਲ ਲੱਗਿਆ ਹਨਾ।
ਤੇ ਸੀਲ ਠੰਡੀ ਇੰਨੀ ਆ ਵੱਸੀ, ਆਂਤੀ ਕੋਈ ਨਹੀਂ ਵੱਸੀ ਦਾ ਜਮਾ।
ਹੂੰ ਠੀਕ ਆ ਬਾਈ।
ਲੈ
ਹੂੰ ਲੈ ਜਿਵੇਂ ਮਰਜ਼ੀ ਹੱਥ ਫਿਰੀ ਚੱਲ, ਕੋਈ ਚੱਕਰ ਨਹੀਂ, ਪੁੜਾ ਪੁੜਾ ਚੌੜੀ ਚੌੜੀ।
ਹਾਂ, ਫਿਰ ਉੱਤੋਂ ਪੱਧਰ ਪੁੱਧਰ ਵੈੜ ਆਏ ਆ ਜਮਾ।
ਹੂੰ ਫੁੱਲ ਬਰੀਡ ਹੈ ਯਾਰ।
ਹਾਂ,
ਤੇ ਲੇਵਾ ਮੂਹਰੋਂ ਚੈੱਕ ਕਰਵਾਉਂਦੇ ਆ। ਲੈ ਕਮਾਲ ਦਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ।
ਫੇਸ ਫੂਸ ਡਾਕਟਰ ਵੱਸੀ ਦਾ ਦਿਖਾ ਦੇ ਜਮਾ, ਐ ਦੇਖ ਲਾ ਐ ਆ ਜਮਾ।
ਹੂੰ ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਬੋਦੀ ਬਾਦੀ ਬਹੁਤ ਚੰਗੀ ਆ, ਕਿਆ ਬਾਤ ਆ, ਫੁੱਲ ਬਰੀਡ ਆ ਕਿ ਨਹੀਂ।
ਹਾਂਜੀ,
ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ ਕਰਮ ਵਾਲੀ।
ਜਮਾ ਡਾਕਟਰ ਸਾਹਿਬ ਕਿਸੇ ਪਾਸਿਓਂ ਨਹੀਂ ਖੁੰਝੀ ਵੱਸੀ।
ਚਵਾਈ ਕਿਵੇਂ ਨਿਕਲੀ ਕਰਮ ਵਾਲੀ ਦੀ?
ਚੋਈ ਇੱਕ ਨੰਬਰ ਆ ਡਾਕਟਰ, ਜਮਾ ਉਂਗਲ ਵਰਗੀਆਂ ਧਾਰਾਂ ਆਉਂਦੀਆਂ ਵੱਸੀ
ਠੀਕ ਆ, ਠੀਕ ਆ ਬਾਈ। ਚਵਾਈ ਵੀ ਬਾਈ ਕਹਿੰਦਾ ਪੂਰੀ ਇੱਕ ਨੰਬਰ ਹੈ ਹੋਈ ਆ। ਬਾਕੀ ਉੱਤੋਂ ਪੱਧਰ, ਚਮਕ ਫੁੱਲ, ਬਰੀਡ ਫੁੱਲ, ਬਰੀਕੀ ਚ ਫੁੱਲ, ਵਹਿ ਡੰਗ ਆ ਕਿ ਨਹੀਂ ਬਾਈ?
ਜਮਾ ਡਾਕਟਰ।
ਹੂੰ ਲੇਵਾ ਦੇਖੋ, ਲੇਵਾ ਵੀ ਕਮਾਲ ਦਾ।
ਲੈ ਲੈ ਐ ਨਹੀਂ ਕੋਈ ਲੈ ਬੱਸੀ ਵੀ ਔਲ ਕਰ ਜੂ ਪੂਰਾ ਵੀ ਲੈ,
ਹੂੰ ਸਹੀ ਹੈ, ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਇੰਨੀ ਸੀਲ ਠੰਡੀ।
ਸਹੀ ਗੱਲ ਆ ਬਾਈ, ਕਿਆ ਬਾਤ।
ਹਾਂ ਲੈ,
ਲੈ ਫਿਟਿੰਗ ਚੈੱਕ ਕਰਾ ਦੇ ਲੇਵੇ ਦੀ, ਇੱਕ ਨੰਬਰ ਲੇਵਾ ਕਰਮ ਵਾਲੀ ਦਾ। ਤੇ ਮੁੱਲ ਬਾਈ ਜਾਇਜ਼ ਹੋ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਠੀਕ ਆ, ਓਕੇ। ਲੈ ਚਲੋ ਬਾਈ, ਜਮਾ ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ, ਜਾਇਜ਼ ਮੁੱਲ ਹੋਊਗਾ, ਵੈੜ ਦੇ ਹਿਸਾਬ ਨਾਲ ਜਾਇਜ਼ ਹੀ ਮੁੱਲ ਹੋਊਗਾ ਬਾਈ।
ਪਰ ਵੈੜ ਇੱਕ ਚੀਜ਼ ਆ, ਦੁੱਧ ਵਾਲਾ ਪੀਸ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਡਾਕਟਰ ਸਾਹਿਬ।
ਹੂੰ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਚਵਾਈ ਬੜੀ ਚੰਗੀ ਆ ਨਾ ਬਾਈ?
ਬਾਹਲੀ ਚੰਗੀ ਚਵਾਈ ਹੈ ਡਾਕਟਰ ਸਾਹਿਬ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਬੱਸੀ ਦੇ ਨਾਲ ਬੱਚਾ ਛੱਡਣਾ ਛੱਡ ਲਾ, ਨਹੀਂ ਛੱਡਣਾ ਛੱਡ ਲਾ, ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ।
ਨਹੀਂ ਛੱਡਣਾ ਨਾ ਛੱਡ, ਜਿਵੇਂ ਬਾਈ ਪਲੂਣ ਆ ਨਾ ਹਨਾ ਬਾਈ, ਉਹ ਰੌਲ ਨਹੀਂ ਕਰਦੀ।
ਹਾਂ, ਨਾ ਨਾ ਨਾ,
ਲੈ ਲੈ ਚਵਾਈ ਚੈੱਕ ਕਰ ਲਿਓ, ਸੂਈ ਸਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਜਮੇ ਨਹੀਂ ਡਾਕਟਰ ਸਾਹਿਬ, ਜਿਵੇਂ ਬਾਹਲੀ ਚੰਗੀ ਚਵਾਈ ਆ ਬੱਸੀ ਦੀ।
ਬਾਹਲਾ ਚੰਗਾ ਚੋਣ ਆ ਹਨਾ ਕਰਮਾਂ ਵਾਲੀ। ਹੂੰ ਬਾਕੀ ਥਣ ਇੱਕ ਨੰਬਰ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਇੱਕ ਨੰਬਰ ਦੇਖ ਲੈ।
ਮਗਰ ਮੂਹਰ ਦਾ ਲੇਵਾ ਬੱਸੀ ਦਾ, ਐ ਨਹੀਂ ਕੋਈ ਇੱਕ ਪਾਸੇ ਨੂੰ ਹੈ।
ਥਣ ਤਾਂ ਦੇਖ ਲੱਗਿਆ।
ਫਿਰ ਥਾਣ ਦੇਖ ਲਓ, ਜਮਾਂ ਜਮਾਂ ਮਿਣ ਕੇ ਲਾਏ ਹੁੰਦੇ ਆਏ ਆ।
ਹਾਂ, ਇੱਕੋ ਜਿਹਾ ਸਾਈਜ਼, ਇੱਕੋ ਜਿਹੀ ਵਿੱਥੀ ਤੇ ਕਿ ਨਹੀਂ?
ਹਾਂ ਹਾਂਜੀ ਹਾਂਜੀ।
ਹੂੰ ਪੂਰੀ ਸਫਾਈ ਹੈ।
ਫਿਰ ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ ਬੱਸੀ ਦਾ।
ਹੂੰ ਲੈ ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ
ਤੇ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਕੁਆਲਿਟੀ ਦੇ ਹਿਸਾਬ ਨਾਲ ਮੁੱਲ ਹੋਣਗੇ ਬਾਈ। ਅੱਗੇ ਭਰਾ ਲਾਸਟ ਦੇ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ, ਰਾਤ ਹੀ ਸੂਈ ਹੈ ਵੈੜਾ ਦੋ ਢਾਈ ਕੁ ਵਜੇ।
ਓਕੇ ਓਕੇ,
ਹਾਂ, ਜੇ ਰੋਹ ਪਈਆ।
ਜੇਰ ਰੱਖੀ ਬੈਠੇ ਹੋ ਆ, ਬਾਲਟੀ ਚ ਪਈ ਆ।
ਹਾਂ ਹਾਂ, ਇਹਦੇ ਮਗਰ ਵੀ ਬੱਸਾ ਹੀ।
ਓਕੇ, ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ ਬਾਈ, ਠੀਕ ਆ।
ਹਾਂ,
ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਆ ਵੈਸੇ?
ਦੁੱਧ ਡਾਕਟਰ ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਬਾਈ ਤੇਈ ਕਿਲੋ ਕੱਢਿਆ ਵੈੜ ਦਾ, ਜਣ ਦੀ ਐਤੀ ਮੰਨ ਲਾ ਚੌਵੀ ਪੱਚੀ ਕਿਲੋ ਵੈੜ ਨੂੰ ਹੱਕ ਆ।
ਓਕੇ, ਲੇਵੇ ਦੀ ਫਿਟਿੰਗ ਚੈੱਕ ਕਰ ਲਓ ਤੇ ਢਿੱਲ ਦਿਖਾ ਦੇ ਮਾੜੀ ਜੀ।
ਲੈ ਥਾਣ ਥੂਣ ਇਹਦਾ ਬੈੜ ਹਜੇ ਚੂਈ ਨੂੰ ਥੋੜਾ ਟਾਈਮ ਹੋਇਆ, ਜੇਰ ਪੈਣ ਤੋਂ ਬਾਅਦ ਚਾਰ ਕਿਲੋ ਵਾਲਾ ਚੋਤਾ ਸੀ, ਕੋਈ ਬੱਚਾ ਚੰਗਾ ਤਾ।
ਲੈ ਹੂੰ ਠੀਕ ਆ। ਥਣ ਓ ਤੇ ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਤੇ ਚਵਾਈ ਕਿਵੇਂ ਆ ਗਰਮ ਵਾਲੀ ਦੀ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਤੇ ਜੇਰ ਇਹਦੀ ਬਾਈ ਰੱਖੀ ਬੈਠਾ ਤੇ ਬੱਚਾ ਬੱਚਾ ਦੇਤਾ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ। ਬਿਊਟੀ ਚੈੱਕ ਕਰ ਲਓ ਬਾਈ, ਬਿਊਟੀ ਵੀ ਕਮਾਲ ਦੀ ਆ। ਕਿਆ ਬਾਤ ਆ ਬਾਈ, ਥਣ ਥੁਣ ਬਾਹਲਾ ਚੰਗਾ ਲੱਗਿਆ ਕਿ ਨਹੀਂ ਜੀ?
ਬਾਹਲਾ ਚੰਗਾ ਥਣ ਡਾਕਟਰ ਸਾਹਿਬ ਅਸੀਂ।
ਹੂੰ ਬਾਕੀ ਫੁੱਲ ਬਰੀਡ ਆ ਬਾਈ, ਤੇ ਉੱਤੋਂ ਪੱਧਰ ਚਮਕ ਬੈੜ ਦੇ ਫੁੱਲ ਆ, ਸੂਈ ਸਵਾਈ ਥਣ ਲੇਵਾ ਦੇਖੋ। ਥਣ ਤਾਂ ਇੰਨੇ ਚੰਗੇ ਆ ਸਾਰੀਆਂ ਵਹਿੜਾਂ ਦੇ, ਮੈਂ ਕਹਿੰਦਾ ਜਿਵੇਂ ਆਪਾਂ ਵੀ ਆਪ ਤਿਆਰ ਕਰਾਏ ਹੁੰਦੇ ਆ ਕਿ ਨਹੀਂ?
ਹਾਂਜੀ ਹਾਂ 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 ਹਾਂ,
ਹੂੰ ਚਵਾਈ ਚੁਈ ਵੀ ਫੁੱਲ ਚੰਗੀ।
ਚਵਾਈ ਇੱਕ ਨੰਬਰ ਆ ਡਾਕਟਰ, ਥਣਾਂ ਵਾਲੀ ਚਵਾਈ ਆ ਡਾਕਟਰ ਸਾਹਿਬ।
ਹੂੰ ਥਣਾਂ ਨਾਲ ਹੀ ਚਵਾਈ ਹੈਗੀ।
ਹਾਂ ਲੈ ਸੀਲ ਠੰਡੀ ਇੰਨੀ ਆ, ਲੈ ਸਾਹਿਬ ਲੈ ਜਿਵੇਂ ਮਰਜੀ ਹੱਥ ਫੇਰੀ ਕਰੀ ਚੱਲ।
ਹੂੰ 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 ਕਹਿਣਾ ਕੁਛ ਨਹੀਂ ਹਨਾ।
ਲੈ ਲੈ ਨਾ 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 ਵਾਸਤਾ।
ਲੈ ਬਾਈ ਕਿਆ ਬਾਤ ਆ, ਫੁੱਲ ਠੰਡੀ ਫੁੱਲ ਬਰੀਡ ਲੇਵਾ ਦੇਖੋ, ਤੇ ਨਾੜਾਂ ਨੂੜਾਂ ਦੋਨੇ ਤਿੰਨੇ ਪਾਸੇ ਇੱਕੋ ਜਿਹੀਆਂ। ਲੈ ਚੱਲ ਬਾਈ, ਮੁੱਲ ਵੀਰੇ ਵਾਰੀ ਵਾਰੀ ਆ ਜਾਂਦੀ ਆ, ਮੁੱਲ ਦੀ ਗੱਲ ਜਾਇਜ਼ ਹੋ?
ਹਾਂ ਮੁੱਲ ਜਾਇਜ਼ ਹੋ ਜੀ, ਮੁੱਲ ਨਹੀਂ ਬਾਹਲੇ ਹੁੰਦੇ ਡਾਕਟਰ ਸਾਹਿਬ ਆਪਣੇ ਆਪਣੇ ਵੇਚਣ ਵਾਲੇ ਬੰਦੇ ਲਿਜਾਂਦੇ ਕਰਕੇ ਮੁੱਲ ਫੋਨ ਚ ਉਹਨਾਂ ਦਾ ਪਰਦਾ ਰੱਖਣਾ ਪੈਂਦਾ।
ਠੀਕ ਆ, ਓਕੇ ਬਾਈ, ਠੀਕ ਆ।
ਹਾਂ
ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋ, ਖਿੱਚ ਕੇ ਮੁੱਲ ਹੋ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਬਾਕੀ ਧਾਰਾਂ ਬਾਈ ਇਹਦੀਆਂ ਹੀ ਮਾਰ ਕੇ ਦਿਖਾਉਣ ਲੱਗਾ, ਮਾਰ ਦੋ ਬਾਈ ਜੀ ਧਾਰਾਂ ਮਾਰ। ਚੋਣ ਬੜਾ ਚੰਗਾ ਹਨਾ ਬਾਈ ਕਰਮ ਵਾਲੀ ਦਾ।
ਜਮਾ ਬੌਲੇ ਹੀ ਆ, ਦੇਖ ਲਓ ਐ ਖੱਟਾ ਖੱਟਾ ਬੌਲਾ ਜਮਾ।
ਹੂੰ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ।
ਬਾਹਲੀ ਚੰਗੀ ਚਵਾਈ ਹੈ ਡਾਕਟਰ ਸਾਹਿਬ।
ਸਹੀ ਗੱਲ ਆ ਬਈ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ।
ਹੂੰ
ਹਜੇ ਤਾਂ ਜਮਾਂ ਹੀ ਬੌਲਾ ਬਾਈ ਹਨਾ?
ਜਮਾ ਬੌਲਾ ਹੀ ਹੈ ਡਾਕਟਰ। ਬੈਠ ਰਾਤ ਦੋ ਢਾਈ ਵਜੇ ਸੂਈ ਆ, ਅੱਠ ਵਜੇ ਬੈਠ ਦੀ ਜੇਰ ਪਈ ਆ।
ਠੀਕ ਆ, ਠੀਕ ਆ ਬਾਈ।
ਉਦੋਂ ਆਪਾਂ ਕੱਢਤਾ ਸੀ ਚਾਰ ਕਿਲੋ ਬੋਲਾ।
ਹੂੰ ਲੈ ਬਾਈ, ਚਵਾਈ ਦੀ ਇੱਕ ਨੰਬਰ ਆ, ਸਾਫ ਸੁਥਰੀ ਵੈੜ ਆ ਬਾਈ, ਥਣ ਥੁਣ ਬਹੁਤ ਚੰਗਾ, ਪੂਰੀ ਵਿੱਚੀ ਤੇ ਲੈ ਥਣ ਦੁਬਾਰੇ ਚੈੱਕ ਕਰਵਾਉਂਦੇ ਆ। ਕੁਆਲਿਟੀ ਫੁੱਲ ਆ, ਫੇਸ ਫੂਸ ਬੜਾ ਚੰਗਾ, ਵੈੜਾਂ ਚਾਰੀ ਚੰਗੀਆਂ ਨੇ, ਡਾਇਮੰਡ ਪੀਸ ਆ ਬਾਈ ਤੇ ਚਾਰੀ ਤਾਜ਼ੀਆਂ ਸੂਈਆਂ ਨੇ।
ਹਾਂ।
ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।